ਜੈ ਮਾਤਾ ਦੀ। ਮੈਂ ਸਾਇਰਾ ਤੁਹਾਡਾ ਸਵਾਗਤ ਕਰਦੀ ਹਾਂ ਭਗਤੀ ਰੰਗ ਦੇ ਵਿੱਚ। ਦੋਸਤੋ, ਅਸੀਂ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ ਨਵਰਾਤਰਿਆਂ ਦਾ ਤਿਉਹਾਰ, ਜਿੱਥੇ ਅਸੀਂ ਗੱਲ ਕਰ ਰਹੇ ਹਾਂ ਮਾਂ ਦੁਰਗਾ ਦੇ 9 ਸਰੂਪਾਂ ਦੀ। ਤੇ ਅੱਜ ਅਸੀਂ ਗੱਲ ਕਰਾਂਗੇ ਮਾਂ ਦੁਰਗਾ ਦੇ 9ਵੇਂ ਸਰੂਪ maa siddhidatri ਦੀ। ਇਸ ਦਿਨ ਭਗਤ ਆਪਣੇ ਘਰ ਕੰਜਕ ਬਿਠਾਉਂਦੇ ਨੇ, ਉਹਨਾਂ ਨੂੰ ਪੂਜਦੇ ਨੇ, ਭੋਜਨ ਛਕਾਉਂਦੇ ਨੇ ਤੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਅਨੁਸਾਰ ਉਪਹਾਰ ਵੀ ਦਿੰਦੇ ਨੇ। ਜੇ ਹੁਣ ਆਪਾਂ ਗੱਲ ਕਰੀਏ maa siddhidatri ਜੀ ਦੀ, ਤਾਂ ਇਹਨਾਂ ਨੂੰ ਹਰ ਤਰ੍ਹਾਂ ਦੀ ਸਿੱਧੀਆਂ ਦੇਣ ਵਾਲੀ ਦੇਵੀ ਵੀ ਕਿਹਾ ਜਾਂਦਾ ਹੈ। ਇੱਕ ਮਾਨਤਾ ਦੇ ਅਨੁਸਾਰ ਭਗਵਾਨ ਸ਼ਿਵ ਨੇ maa siddhidatri ਜੀ ਦੀ ਕਿਰਪਾ ਦੇ ਨਾਲ ਹੀ 8 ਸਿੱਧੀਆਂ ਪ੍ਰਾਪਤ ਕੀਤੀਆਂ ਸੀ। ਦੇਵੀ siddhidatri ਦੀ ਕਿਰਪਾ ਦੇ ਨਾਲ ਹੀ ਭਗਵਾਨ ਸ਼ਿਵ ਦਾ ਅੱਧਾ ਸਰੀਰ ਦੇਵੀ ਦਾ ਬਣ ਗਿਆ ਸੀ। ਇਸੇ ਕਰਕੇ ਉਹਨਾਂ ਨੂੰ ਭਗਤ ਅਰਧ ਨਾਰੇਸ਼ਵਰ ਵੀ ਕਹਿੰਦੇ ਨੇ।
ਹੱਥ ਉੱਤੇ ਕਰਕੇ ਜੈਕਾਰੇ ਲਾਉਂਦੀਆਂ, ਹੱਥ ਉੱਤੇ ਕਰਕੇ ਜੈਕਾਰੇ ਲਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ। ਮੱਥੇ ਉੱਤੇ ਸੋਹਣੇ ਸੋਹਣੇ ਲਾਲ ਟਿੱਕੇ ਸਜਦੇ, ਸਿਰ ਲਾਲ ਚੁੰਨੀ ਹੱਥੀ ਲਾਲ ਝੰਡੇ ਫੱਬਦੇ, ਸਿਰ ਲਾਲ ਚੁੰਨੀ ਹੱਥੀ ਲਾਲ ਝੰਡੇ ਫੱਬਦੇ। ਮੱਥੇ ਉੱਤੇ ਸੋਹਣੇ ਸੋਹਣੇ ਲਾਲ ਟਿੱਕੇ ਸਜਦੇ, ਸਿਰ ਲਾਲ ਚੁੰਨੀ ਹੱਥੀ ਲਾਲ ਝੰਡੇ ਫੱਬਦੇ। ਆਪ ਨੱਚ ਨੱਚ ਸਭ ਨੂੰ ਨਚਾਉਂਦੀਆਂ, ਆਪ ਨੱਚ ਨੱਚ ਸਭ ਨੂੰ ਨਚਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ। ਜੈਮਾ ਜੈਮਾ ਕਰਦੀਆਂ ਉੱਠਦੀਆਂ ਬਹਿੰਦੀਆਂ, ਸਾਡੇ ਵਿਹੜੇ ਆਓ ਹੁਣ ਮਈਆ ਜੀ ਨੂੰ ਕਹਿੰਦੀਆਂ, ਸਾਡੇ ਵਿਹੜੇ ਆਓ ਹੁਣ ਮਈਆ ਜੀ ਨੂੰ ਕਹਿੰਦੀਆਂ।
ਜੈ ਮਾਂ ਜੈ ਮਾਂ ਕਰਦੀਆਂ ਉੱਠਦੀਆਂ ਬਹਿੰਦੀਆਂ, ਸਾਡੇ ਵਿਹੜੇ ਆਓ ਹੁਣ ਮਈਆ ਜੀ ਨੂੰ ਕਹਿੰਦੀਆਂ। ਵਿੱਚ ਜਗਰਾਤੇ ਭੇਟਾਂ ਵੀ ਸੁਣਾਉਂਦੀਆਂ, ਵਿੱਚ ਜਗਰਾਤੇ ਭੇਟਾਂ ਵੀ ਸੁਣਾਉਂਦੀਆਂ। ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ। ਕੰਜਕਾਂ ਨੂੰ ਖੁਸ਼ ਵੇਖ ਖੁਸ਼ ਮੇਰੀ ਮਾਤ ਹੈ, ਮਈਆ ਦੀ ਖੁਸ਼ੀ ਚ ਖੁਸ਼ ਸਾਰੀ ਕਾਇਨਾਤ ਹੈ, ਮਈਆ ਦੀ ਖੁਸ਼ੀ ਚ ਖੁਸ਼ ਸਾਰੀ ਕਾਇਨਾਤ ਹੈ। ਕੰਜਕਾਂ ਨੂੰ ਖੁਸ਼ ਵੇਖ ਖੁਸ਼ ਮੇਰੀ ਮਾਤ ਹੈ, ਮਈਆ ਦੀ ਖੁਸ਼ੀ ਚ ਖੁਸ਼ ਸਾਰੀ ਕਾਇਨਾਤ ਹੈ। ਹੀਰੇ ਨਾਲ ਅੰਬ ਕੇ ਦੇ ਗੁਣ ਗਾਉਂਦੀਆਂ, ਹੀਰੇ ਨਾਲ ਅੰਬ ਕੇ ਦੇ ਗੁਣ ਗਾਉਂਦੀਆਂ। ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ, ਮਾਂ ਦੀਆਂ ਕੰਜਕਾਂ ਗਿੱਧਾ ਪਾਉਂਦੀਆਂ।
maa siddhidatri ਜੀ ਦੀਆਂ ਚਾਰ ਭੁਜਾਵਾਂ ਨੇ, ਜਿਨ੍ਹਾਂ ਦੇ ਇੱਕ ਹੱਥ ਦੇ ਵਿੱਚ ਚੱਕਰ ਹੁੰਦਾ ਹੈ ਤੇ ਇੱਕ ਦੇ ਵਿੱਚ ਗਦਾ, ਇੱਕ ਹੱਥ ਦੇ ਵਿੱਚ ਕਮਲ ਦਾ ਫੁੱਲ ਤੇ ਇੱਕ ਦੇ ਵਿੱਚ ਸ਼ੰਖ ਸੁਸ਼ੋਭਿਤ ਹੁੰਦਾ ਹੈ। ਭਗਤਾਂ ਦੇ ਵਿੱਚ ਉਹਨਾਂ ਦੇ ਚਿਹਰੇ ਦਾ ਤੇਜ ਤੇ ਉਹਨਾਂ ਦੀ ਮੁਸਕਾਨ siddhidatri ਜੀ ਦੀ ਪਹਿਚਾਨ ਹੈ, ਜਿਨ੍ਹਾਂ ਦੇ ਦਰਸ਼ਨ ਮਾਤਰ ਦੇ ਨਾਲ ਹੀ ਭਗਤਾਂ ਦਾ ਜੀਵਨ ਸਫਲ ਹੋ ਜਾਂਦਾ ਹੈ।
ਜੋ ਇਹਦੀ ਤਨਕਾਰ ਨੂੰ ਸੁਣਦਾ, ਜੋ ਇਹਦੀ ਤਨਕਾਰ ਨੂੰ ਸੁਣਦਾ, ਜੋ ਇਹਦੀ ਤਨਕਾਰ ਨੂੰ ਸੁਣਦਾ, ਸਵਰਗ ਨਜ਼ਾਰੇ ਲੈਂਦਾ। ਤੂੰਬਾ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ, ਤੂੰਬਾ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ। ਇਸ ਤੂੰਬੇ ਦੇ ਉੱਤੇ ਭਗਤੋ ਸ਼ੇਰਾਂ ਵਾਲੀ ਦਾ ਸਾਇਆ, ਸ਼ੇਰਾਂ ਵਾਲੀ ਦਾ ਸਾਇਆ। ਇਸ ਤੂੰਬੇ ਦੇ ਉੱਤੇ ਭਗਤੋ ਸ਼ੇਰਾਂ ਵਾਲੀ ਦਾ ਸਾਇਆ। ਸਰਸਵਤੀ ਏ ਮਾਂ ਨੂੰ ਮਿਲ ਕੇ ਅਰਸ਼ਾਂ ਵਿੱਚੋਂ ਆਇਆ, ਸਰਸਵਤੀ ਏ ਮਾਂ ਨੂੰ ਮਿਲ ਕੇ ਅਰਸ਼ਾਂ ਵਿੱਚੋਂ ਆਇਆ। ਚੁੱਪ ਰਹਿਣਾ ਇਹਦੇ ਲਈ ਮੁਸ਼ਕਿਲ, ਚੁੱਪ ਰਹਿਣਾ ਇਹਦੇ ਲਈ ਮੁਸ਼ਕਿਲ, ਨਾਰਦ ਕੋਲੇ ਰਹਿੰਦਾ। ਤੂੰ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ, ਤੂੰ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ। ਇਹ ਤੂੰ ਮਾਂ ਦੇ ਦਰ ਤੇ ਧਿਆਨੂ ਭਗਤ ਵਜਾਇਆ, ਧਿਆਨੂ ਭਗਤ ਵਜਾਇਆ। ਇਹ ਤੂੰ ਮਾਂ ਦੇ ਦਰ ਤੇ ਧਿਆਨੂ ਭਗਤ ਵਜਾਇਆ। ਇਹਦੀ ਮਸਤੀ ਦੇ ਵਿੱਚ ਆ ਕੇ ਮਾਂ ਦਰ ਸੀਸ ਝੁਕਾਇਆ। ਇਹਦੀ ਮਸਤੀ ਦੇ ਵਿੱਚ ਆ ਕੇ ਮਾਂ ਦਰ ਸੀਸ ਝੁਕਾਇਆ। ਪਾਕ ਦਿਲਾਂ ਨਾ ਕਰੇ ਜੋ ਸੌਦਾ, ਪਾਕ ਦਿਲਾਂ ਨਾ ਕਰੇ ਜੋ ਸੌਦਾ, ਬੜਾ ਸਵੱਲਾ ਪੈਂਦਾ। ਤੂੰ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ, ਤੂੰ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ। ਮੋਹਨ ਪਰੀਤਾ ਜਦ ਏ ਤੂੰਬਾ ਬੱਚਿਆਂ ਵਿੱਚ ਜਗਰਾਤੇ, ਬੱਚਿਆਂ ਵਿੱਚ ਜਗਰਾਤੇ। ਮੋਹਨ ਪਰੀਤਾ ਜਦ ਏ ਤੂੰਬਾ ਬੱਚਿਆਂ ਵਿੱਚ ਜਗਰਾਤੇ। ਜਾਨ ਹੀਰੇ ਦੀ ਮਿੱਠੀ ਤੁਣ ਤੁਣ ਆਪਣੇ ਰੰਗ ਦੀ ਖਾਤੇ, ਜਾਨ ਹੀਰੇ ਦੀ ਮਿੱਠੀ ਤੁਣ ਤੁਣ ਆਪਣੇ ਰੰਗ ਦੀ ਖਾਤੇ। ਗੂੰਜ ਜਾਂਦੀ ਏ ਸਾਰੀ ਦੁਨੀਆ, ਗੂੰਜ ਜਾਂਦੀ ਏ ਸਾਰੀ ਦੁਨੀਆ ਜੋ ਮਾਂ ਦੇ ਚਰਨੀ ਢਹਿੰਦਾ। ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ।
ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ, ਤੂੰ ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ।
ਭਗਤਾਂ ਦਾ ਜੈ ਮਾਂ ਜੈ ਮਾਂ ਕਹਿੰਦਾ।
ਅਸੀਂ ਗੁਣਗਾਨ ਕਰ ਰਹੇ ਹਾਂ ਦੇਵੀ siddhidatri ਦਾ ਤੇ ਰੰਗੇ ਹੋਏ ਹਾਂ ਭਗਤੀ ਰੰਗ ਦੇ ਵਿੱਚ। ਹਿਮਾਚਲ ਦਾ ਨੰਦਾ ਪਰਬਤ maa siddhidatri ਜੀ ਦਾ ਤੀਰਥ ਸਥਾਨ ਹੈ। ਮੰਨਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਇਹਨਾਂ ਦੇ ਕਰਕੇ ਭਗਵਾਨ ਸ਼ਿਵ ਨੂੰ 8 ਸਿੱਧੀਆਂ ਦੀ ਪ੍ਰਾਪਤੀ ਹੋਈ ਸੀ, ਉਸੇ ਤਰ੍ਹਾਂ ਇਹਨਾਂ ਦੀ ਪੂਜਾ ਕਰਨ ਦੇ ਨਾਲ ਅਸ਼ਟ ਸਿੱਧੀ, ਨਵਨਿਧੀ, ਬੁੱਧੀ ਤੇ ਵਿਵੇਕ ਦੀ ਪ੍ਰਾਪਤੀ ਹੁੰਦੀ ਹੈ। ਸ਼ੇਰ ਦੀ ਸਵਾਰੀ ਕਰਨ ਵਾਲੀ ਦੇਵੀ siddhidatri ਕਮਲ ਦੇ ਫੁੱਲ ਤੇ ਵੀ ਵਿਰਾਜਮਾਨ ਹੁੰਦੇ ਨੇ, ਜਿਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਭਗਤਾਂ ਤੇ ਬਣੀ ਰਹਿੰਦੀ ਹੈ।
ਭਗਤੀ ਰੰਗ। maa siddhidatri ਜੀ ਦੇ ਲਈ ਘਿਓ ਦਾ ਦੀਪਕ ਜਲਾਉਣਾ ਤੇ ਨਾਲ-ਨਾਲ ਕਮਲ ਦਾ ਫੁੱਲ ਚੜਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹਦੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਫਲ ਜਾਂ ਭੋਜਨ ਜੋ ਵੀ ਮਾਂ ਨੂੰ ਚੜਾਇਆ ਜਾਂਦਾ ਹੈ, ਉਹ ਲਾਲ ਕੱਪੜੇ 'ਚ ਲਪੇਟ ਕੇ ਹੀ ਚੜਾਇਆ ਜਾਂਦਾ ਹੈ। ਦੇਵੀ siddhidatri ਜੀ ਦੀ ਪੂਜਾ ਕਰਨ ਦੇ ਨਾਲ ਭਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਭਗਤਾਂ ਨੂੰ ਅੰਤਾਂ ਦੀ ਸ਼ਾਂਤੀ ਮਿਲਦੀ ਹੈ। ਮਾਂ ਦੀ ਪੂਜਾ ਦੇ ਬਾਅਦ ਕੋਈ ਵੀ ਇੱਛਾ ਅਧੂਰੀ ਨਹੀਂ ਰਹਿੰਦੀ।
ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ, ਕਦੇ ਭੁੱਲ ਨਾ ਜਾਵੀਂ ਰਾਹ ਮੇਰਾ, ਮੇਰਾ ਨੀ।
ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ, ਕਦੇ ਭੁੱਲ ਨਾ ਜਾਵੀਂ ਰਾਹ ਮੇਰਾ, ਮੇਰਾ ਨੀ।
ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ। ਤੇਰੇ ਦਰਬਾਰ ਦੀਆਂ ਔਖੀਆਂ ਨੇ ਰਾਵਾਂ,
ਮੈਂ ਅਣਜਾਣ ਦਾਤੀ ਕਿਵੇਂ ਦਰਿਆਵਾਂ।
ਤੇਰੇ ਦਰਬਾਰ ਦੀਆਂ ਔਖੀਆਂ ਨੇ ਰਾਵਾਂ,
ਮੈਂ ਅਣਜਾਣ ਦਾਤੀ ਕਿਵੇਂ ਦਰਿਆਵਾਂ।
ਮੈਂ ਅਣਜਾਣ ਦਾਤੀ ਕਿਵੇਂ ਦਰਿਆਵਾਂ। ਉਹ ਅੱਖਾਂ ਹਰ ਵੇਲੇ, ਅੱਖਾਂ ਹਰ ਵੇਲੇ ਤੇਰੇ ਵੱਲ ਰੱਖਣੀਆਂ,
ਅੱਖਾਂ ਹਰ ਵੇਲੇ ਤੇਰੇ ਵੱਲ ਰੱਖਣੀਆਂ, ਕਦੇ ਭੁੱਲ ਨਾ ਜਾਵੀਂ ਰਾਹ ਮੇਰਾ, ਮੇਰਾ ਨੀ। ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ,
ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀਆਂ।
ਕਹਿੰਦੇ ਨੇ ਸਵਾਲੀ ਦਾਤੀ ਡੁੱਬਿਆਂ ਨੂੰ ਤਾਰ ਦੇ,
ਮੇਰਾ ਵਾਲਾ ਹੱਥ ਰੱਖ ਮਾਵਾਂ ਵਾਲਾ ਪਿਆਰ ਦੇ।
ਕਹਿੰਦੇ ਨੇ ਸਵਾਲੀ ਦਾਤੀ ਡੁੱਬਿਆਂ ਨੂੰ ਤਾਰ ਦੇ।
ਓ ਮੇਰਾ ਵਾਲਾ ਹੱਥ ਰੱਖ ਮਾਵਾਂ ਵਾਲਾ ਪਿਆਰ ਦੇ, ਮੇਰਾ ਵਾਲਾ ਹੱਥ ਰੱਖ ਮਾਵਾਂ ਵਾਲਾ ਪਿਆਰ ਦੇ। ਕਾਤੋਂ ਹੋ ਗਈ ਏ, ਕਾਤੋਂ ਹੋ ਗਈ ਏ ਸਾਡੇ ਕੋਲੋਂ ਵੱਖਣੀ ਮਾਂ,
ਕਦੋਂ ਹੋ ਗਈ ਏ ਸਾਡੇ ਕੋਲੋਂ ਵੱਖਰੀ ਮਾਂ। ਕਿਤੇ ਭੁੱਲ ਨਾ ਜਾਵੀਂ ਰਾਹ ਮੇਰਾ ਮੇਰਾ ਨੀ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ। ਬੱਚਿਆਂ ਨਿਮਾਣਿਆਂ ਦਾ ਰੱਖ ਲੈ ਤੂੰ ਮਾਣ ਮਾਂ,
ਰਾਹੀ ਤੇਰਾ ਤਨ ਦੇ ਦਿਲਾਂ ਦੀਆਂ ਜਾਣ ਮਾਂ।
ਬੱਚਿਆਂ ਨਿਮਾਣਿਆਂ ਦਾ ਰੱਖ ਲੈ ਤੂੰ ਮਾਣ ਮਾਂ,
ਓ ਰਾਹੀ ਤੇਰਾ ਤਨ ਦੇ ਦਿਲਾਂ ਦੀਆਂ ਜਾਣ ਮਾਂ,
ਰਾਹੀ ਤੇਰਾ ਤਨ ਦੇ ਦਿਲਾਂ ਦੀਆਂ ਜਾਣ ਮਾਂ। ਉਹ ਕਦੀ ਕੱਲੀ ਤੇ ਤੂੰ, ਕਦੀ ਕੱਲੀ ਤੇ ਤੂੰ ਆਉਣ ਲਈ ਖਤ ਨੀ ਮਾਂ,
ਕਦੇ ਕੱਲ ਤੇ ਤੂੰ ਆਉਣ ਲਈ ਖਤ ਨੀ ਮਾਂ।
ਕਿਤੇ ਭੁੱਲ ਨਾ ਜਾਵੀਂ ਰਾਹ ਮੇਰਾ ਮੇਰਾ ਨੀ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ, ਦਾਤੀ ਦਵਾਰ ਤੇਰਾ ਹਰ ਵੇਲੇ ਤੱਕਨੀ ਆ।
ਇਹ ਸੀ maa siddhidatri ਦੀ ਮਹਿਮਾ। ਅਸੀਂ ਨਵਰਾਤਰਿਆਂ ਦੇ ਇਹਨਾਂ 9 ਦਿਨਾਂ ਦੇ ਵਿੱਚ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਮਾਂ ਦੇ 9 ਸਰੂਪਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਜੈ ਮਾਤਾ ਦੀ।